D K boutique ਵਿੱਚ welcome ਜੀ। ਅੱਜ ਤੁਹਾਨੂੰ ਆਪਾਂ ਫਰੋਕ ਬਣਾ ਕੇ ਦਿਖਾਉਣੀ ਹੈਗੀ। ਇਹ ਫਰੋਕ ਨੂੰ ਬਣਾਉਣ ਲਈ ਆਪਣੇ ਕੋਲੇ ਆਹ ਲੈਸ ਪਈ ਸੀਗੀ, ਲੈਸ ਦੇ ਕੁਝ ਪੀਸ ਪਏ ਸੀਗੇ ਤੇ ਇਹ ਆਪਣੇ ਕੋਲੇ ਕੱਪੜਾ ਵੀ ਪਿਆ ਸੀ। ਪਹਿਲਾਂ ਆਪਾਂ ਬਾਹਾਂ ਦੀ ਕਟਿੰਗ ਕੀਤੀ ਹੈ। ਬਾਹਾਂ ਆਪਾਂ ਅੱਠ ਇੰਚ ਯਾਨੀ ਕਿ ਲੰਬੀਆਂ ਤੇ ਚਾਰ ਇੰਚ ਚੌੜਾਈ ਕੱਟੀ ਹੈਗੀ। ਤੇ ਇਹ ਆਪਣਾ ਨੀਚੇ ਵਾਲਾ ਪਾਰਟ ਹੈਗਾ ਜਿਹੜਾ ਆਪਾਂ ਫਰੋਕ ਦੇ ਲਾਉਣਾਗਾ। ਇਹ ਬਾਈ ਇੰਚ ਤਾਂ ਇਹਦੀ ਚੌੜਾਈ ਹੈਗੀ ਤੇ ਇਹ ਸੋਲਾਂ ਇੰਚ ਯਾਨੀ ਕਿ ਇਹਦੀ ਲੰਬਾਈ ਹੈਗੀ। ਤੇ ਆਹ ਵਾਲਾ ਉੱਪਰਲਾ ਪਾਰਟ ਹੈਗੇ, ਉੱਪਰਲੇ ਪਾਰਟ ਆਪਾਂ ਦੋਨੇ ਇੱਕੋ ਜਿਹੇ ਸੇਮ ਹੀ ਕੱਟੇ ਹੈਗੇ। ਸਾਢੇ ਸੋਲਾਂ ਇੰਚ ਚੌੜਾਈ ਤੇ ਚੌਦਾਂ ਇੰਚ ਇਹਨਾਂ ਦੀ ਉਚਾਈ ਆਪਾਂ ਲੰਬੇ ਕੱਟੇ ਇਹ। ਤੇ ਹੁਣ ਨਾ ਆਪਾਂ ਲੈਸ ਪਹਿਲਾਂ ਲੈਸ ਅਟੈਚ ਕਰਾਂਗੇ। ਇਹ ਪੰਜ ਛੇ ਸਾਲ ਦੇ ਬੱਚੇ ਦੀ ਫਰੋਕ ਬਣ ਜੂਗੀ ਇਸ ਨਾਪ ਦੇ ਹਿਸਾਬ ਦੇ ਨਾਲ। ਤੇ ਪਹਿਲਾਂ ਆਪਾਂ ਜਿਹੜਾ ਆਹ ਵਾਲੀ ਲੈਸ ਲਾਵਾਂਗੇ, ਲੈਸ ਅਟੈਚ ਕਰਾਂਗੇ। ਇਹ ਲੈਸ ਵੀ ਆਪਣੇ ਕੋਲ ਘਰੇ ਪਈ ਸੀ। ਤੁਸੀਂ ਵੀ ਇਸ ਤਰ੍ਹਾਂ ਦੀ ਬਚੀ ਖੁਚੀ ਲੈਸ ਜਿਹੜੀ ਆਪਣੇ ਘਰੇ ਟੁਕੜੇ ਪਏ ਹੁੰਦੇ ਆ ਉਹ ਲੈ ਕੇ ਤੇ ਇਸ ਤਰ੍ਹਾਂ ਹੀ ਬਣਾ ਸਕਦੇ ਹੋਗੇ ਬੱਚੇ ਦੀ ਫਰੋਕ। ਤੇ ਆਪਾਂ ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਲੈਸ ਅਟੈਚ ਕਰ ਲੈਂਦੇ ਆ। ਐਕਸਟਰਾ ਲੈਸ ਕੱਟਤੀ ਦੋਨੋਂ ਸਾਈਡ ਹੀ ਆਪਾਂ। ਪਹਿਲਾਂ ਆਪਾਂ ਲੈਸ ਉਹ ਕੀਤੀ ਸੀ, ਇਹ ਆਪਾਂ ਨੇ ਚਾਰ ਪੰਜ ਪੰਜ ਇੰਚ ਯਾਨੀ ਕਿ ਸਾਈਡ ਤੇ ਕੱਪੜਾ ਛੱਡ ਕੇ ਤੇ ਉਹ ਕੀਤਾ। ਹੁਣ ਆਪਾਂ ਜਮਾ ਗਲੇ ਦੇ ਵਿਚਕਾਰ ਰੱਖ ਕੇ ਲੈਸ ਨੂੰ, ਤੇ ਇਹ ਆਪਣਾ ਰੈੱਡ ਕਲਰ ਦੀ ਇਹ ਲੈਸ ਲੈ ਲਈ ਸੀਗੀ ਤੇ ਵਿਚਕਾਰ ਰੱਖ ਕੇ ਬਿਲਕੁਲ ਹੀ ਜਮਾ ਤੇ ਇਹਦੇ ਨਾਲ ਆਪਾਂ ਜਮਾ ਅਟੈਚ ਉਹ ਕਰਕੇ ਮਸ਼ੀਨ ਦੇ ਨਾਲ ਅਟੈਚ ਕਰ ਲਾਂਗੇ। ਇਸ ਤਰ੍ਹਾਂ ਹੀ ਸੀਨ ਲਾ ਲਾਂਗੇ। ਇਹਨੂੰ ਦੁਬਾਰਾ ਫਿਰ ਤੋਂ ਫੋਲਡ ਕਰ ਲਾਂਗੇ ਇਸ ਤਰ੍ਹਾਂ ਲੈਸ ਨੂੰ। ਇਸ ਤਰ੍ਹਾਂ ਆਪਾਂ ਫਿਰ ਤੋਂ ਉਹ ਕਰ ਲਾਂਗੇ, ਅਟੈਚ ਕਰ ਲਾਂਗੇ ਇਸ ਤਰ੍ਹਾਂ। ਤੇ ਹੁਣ ਨਾ ਇੱਕ ਆਪਾਂ ਸਕਿਨ ਕਲਰ ਦੀ ਲੈਸ ਲਈ ਹੈਗੀ। ਆਪਾਂ ਤਿੰਨ ਤਰ੍ਹਾਂ ਦੀ ਲੈਸ ਯੂਜ਼ ਕੀਤੀ ਹੈ ਫਰੋਕ ਨੂੰ ਬਣਾਉਣ ਲਈ। ਸਕਿਨ ਕਲਰ ਤੱਕ ਜਿਹੜੀ ਲੈਤੀ ਹੈ ਲੈਸ, ਇਹਨੂੰ ਵੀ ਲੈਸ ਨੂੰ ਨੀਚੇ ਰੱਖ ਕੇ ਨਾਲੇ ਤਾਂ ਆਪਾਂ ਜਿਹੜੀ ਰੈੱਡ ਕਲਰ ਦੀ ਲੈਸ ਆਪਣੀ ਸਾਈਡ ਤੋਂ ਇਹ ਵੀ ਦੱਬੀ ਜਾਊਗੀ ਮਸ਼ੀਨ ਦੇ ਨਾਲ। ਇਹਦੇ ਨੀਚੇ ਰੱਖ ਕੇ ਸਕਿਨ ਕਲਰ ਦੀ ਲੈਸ ਨੂੰ ਆਪਾਂ ਇਹਦੇ ਨਾਲ ਅਟੈਚ ਕਰ ਲਾਂਗੇ ਇਸ ਤਰ੍ਹਾਂ। ਜਿਹੜੀ ਸਕਿਨ ਕਲਰ ਦੀ ਲੈਸ ਹੈ ਇਹਨੂੰ ਆਪਾਂ ਯਾਨੀ ਕਿ ਬਾਹਾਂ ਤੇ ਵੀ ਵਰਤਾਂਗੇ। ਇਸ ਤਰ੍ਹਾਂ ਹੀ ਲਾ ਲਾਂਗੇ। ਇਹ ਆਪਣਾ ਪੱਟੀ ਵਿਚਕਾਰ ਪੱਟੀ ਬਣਾ ਲਈ ਇਸ ਤਰ੍ਹਾਂ। ਫਿਰ ਆਪਾਂ ਇਹਦੇ ਤੇ ਬਟਨ ਵੀ ਲਾਵਾਂਗੇ। ਤੇ ਹੁਣ ਆਪਾਂ ਬੈਕ ਪੀਸ ਲੈ ਲਾਂਗੇ ਤੇ ਜਿਹੜੇ ਇਹਨਾਂ ਦੇ ਉੱਪਰਲਾ ਯਾਨੀ ਕਿ ਤੀਰਾ ਜੋੜ ਦਾਂਗੇ ਦੋਨਾਂ ਦਾ ਵੀ, ਮੋਢੇ ਜੋੜ ਲਾਂਗੇ ਉੱਪਰੋਂ, ਯਾਨੀ ਕਿ ਮੋਢੇ ਵਾਲੀ ਸੀਨ ਲਾ ਲਾਂਗੇ। ਸੀਨ ਲਾ ਕੇ ਹੁਣ ਨਾ ਆਪਾਂ ਬੈਕ ਸਾਈਡ ਤੇ ਆਪਾਂ ਥੋੜ੍ਹਾ ਜਿਹਾ ਗਲਾ ਡੂੰਘਾ ਕੱਟਿਆ ਸੀ, ਆਪਾਂ ਫੱਟੀ ਯਾਨੀ ਕਿ ਬੈਕ ਸਾਈਡ ਰੱਖੀ ਹੈ। ਇੱਥੇ ਆਪਾਂ ਬਟਨ ਲਾ ਲਾਂਗੇ ਬਾਅਦ ਚ। ਪਹਿਲਾਂ ਆਪਾਂ ਇਹਨੂੰ ਫੋਲਡ ਕਰਕੇ ਨਾ ਉਲਟਾ ਕਰਕੇ ਤੇ ਕੱਪੜੇ ਨੂੰ ਤੇ ਇਸ ਤਰ੍ਹਾਂ ਸੀਨ ਲਾ ਲਈ। ਇੱਥੇ ਇੱਕ ਕੱਟ ਲਾ ਲੈਂਦੇ ਮਾੜਾ ਜਿਹਾ।
ਵੀ ਇਹ ਵਧੀਆ ਚੰਗੀ ਤਰ੍ਹਾਂ ਫੋਲਡ ਹੋ ਜੇ। ਹੁਣ ਇਹਦੇ ਨੀਚੇ ਆਪਾਂ ਫਿਰ ਤੋਂ ਰੱਖ ਕੇ ਨਾ ਇੱਕ ਕੱਪੜੇ ਦੀ ਲੀਰ ਹੋਰ, ਤੇ ਇਹਦੇ ਨਾਲ ਹੀ ਆਪਾਂ ਇੱਕ ਇੱਕ ਸੀਨ ਹੋਰ ਲਾ ਦਾਂਗੇ ਇਸ ਤਰ੍ਹਾਂ। ਇਹਨੂੰ ਨੀਚੇ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ। ਤੇ ਹੁਣ ਇਸ ਇਹਨੂੰ ਦੁਬਾਰਾ ਤੋਂ ਫਿਰ ਫੋਲਡ ਕਰਕੇ ਜਿਹੜੀ ਆਪਾਂ ਪਹਿਲਾਂ ਉਲਟੀ ਸਾਈਡ ਲੀਰ ਲਾਈ ਸੀ ਉਹ ਉਹਨੂੰ ਫੋਲਡ ਕਰਕੇ ਆਪਾਂ ਰਾਈਟ ਸਾਈਡ ਯਾਨੀ ਕਿ ਸਿੱਧੇ ਪਾਸੇ ਲਿਆਵਾਂਗੇ, ਤੇ ਜਿਹੜੀ ਆਪਾਂ ਪਹਿਲਾਂ ਥੱਲੇ ਰੱਖ ਕੇ ਲੀਰ ਲਾਈ ਸੀ ਉਹਦੇ ਉੱਪਰ ਦੀ ਇਹਨੂੰ ਉਹ ਕਰ ਲਾਂਗੇ ਇਸ ਤਰ੍ਹਾਂ। ਇਹਦੇ ਤੇ ਬਾਅਦ ਚ ਆਪਾਂ ਬਟਨ ਲਾ ਦਾਂਗੇ। ਹੁਣ ਆਪਾਂ ਨਾ ਰੇਵ ਲੀਰ ਲੈ ਲਈ, ਉਹਨੂੰ ਨਾ ਆਪਾਂ ਜੋੜ ਲਾਇਆ ਗਾ, ਆਪਣੇ ਕੋਲ ਛੋਟੀ ਸੀਗੀ, ਤੇ ਇਹਨੂੰ ਆਪਾਂ ਗਲੇ ਤੇ ਲਾਵਾਂਗੇ ਰੇਵ ਲੀਰ ਨੂੰ। ਹੁਣ ਇੱਥੋਂ ਇਸ ਤਰ੍ਹਾਂ ਫੋਲਡ ਕਰ ਲਾਂਗੇ, ਥੋੜ੍ਹਾ ਜਿਹਾ ਕੱਟ ਲੈਂਦੇ ਹਾਂ, ਕੈਂਚੀ ਨਾਲ ਕੱਟ ਕੇ ਸਾਫ਼ ਕਰਕੇ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਤੇ ਰੱਖ ਲੈਂਦੇ ਹਾਂ ਤੇ ਸਾਰੇ ਗਲੇ ਤੇ ਇਹਨੂੰ ਇਸ ਤਰ੍ਹਾਂ ਹੀ ਲਾ ਲੈਂਦੇ ਹਾਂ। ਫਿਰ ਬਾਅਦ 'ਚ ਨਾ ਇਹਦੇ ਦੇ ਵਿਚਕਾਰ ਆਪਾਂ ਨਾ ਕੱਟ ਲਾ ਦਾਂਗੇ। ਕੱਟ ਲਾ ਕੇ ਤੇ ਮਸ਼ੀਨ ਦੇ ਨਾਲ ਹੀ ਇਹਨੂੰ ਨਾ ਫੋਲਡ ਕਰਕੇ ਸੀਨ ਲਾ ਲਾਂਗੇ। ਜੇ ਤੁਹਾਡੀ ਇੱਛਾ ਹੋਵੇ ਤਾਂ ਤਰਪਾਈ ਵੀ ਆਪਾਂ ਕਰ ਸਕਦੇ ਹਾਂ, ਪਰ ਮੈਂ ਸੀਨ ਹੀ ਲਾਤੀ ਸੀ ਮਸ਼ੀਨ ਦੇ ਨਾਲ, ਵੀ ਛੋਟਾ ਬੱਚਾ ਤਾਂ ਹੈਗਾ ਗਾ। ਇਸ ਤਰ੍ਹਾਂ ਹੀ ਆਪਾਂ ਲਾ ਲਈ। ਬਾਅਦ 'ਚ ਨਾ ਆਪਾਂ ਕੱਟ ਲਾ ਲਾਂਗੇ, ਜਿਵੇਂ ਆਪਾਂ ਵੀ ਆਪਣੇ ਸੂਟ ਦੇ ਬੈਕ ਗਲੇ ਤੇ ਆਪਾਂ ਰੇਬ ਲੀਰ ਲਾਉਂਦੇ ਹੈਗੇ, ਉਸ ਤਰ੍ਹਾਂ ਹੀ ਲਾਤੀ ਇਹ ਵੀ ਇੱਥੇ। ਤੇ ਹੁਣ ਜਿਹੜੀਆਂ ਆਪਾਂ ਬਾਹਾਂ ਬਾਹਾਂ ਲੈ ਕੇ, ਬਾਹਾਂ ਵਾਲਾ ਕੱਪੜਾ ਲੈ ਕੇ ਉਹਨੂੰ ਆਪਾਂ ਜੋ ਅਟੈਚ ਕਰ ਦਿਆਂਗੇ। ਬਾਂਹ ਉਲਟੀ ਰੱਖ ਲਈ ਤੇ ਇਹਦੇ ਵਿੱਚ ਨਾ ਵਿਚਕਾਰ ਜਾ ਕੇ ਆਪਾਂ ਛੋਟੇ ਛੋਟੇ ਯਾਨੀ ਕਿ ਇਸ ਤਰ੍ਹਾਂ ਪਲੇਟ ਜੇ ਪਾ ਲਾਂਗੇ, ਜਿਵੇਂ ਆਪਾਂ ਸਲਵਾਰ ਤੇ ਪਾਉਣੇ ਹੁੰਦੇ ਹੈਗੇ ਵਲ ਛੋਟੇ ਛੋਟੇ ਜੇ, ਇਸ ਤਰ੍ਹਾਂ। ਵੱਡੇ ਨਹੀਂ ਪਾਉਂਦੇ, ਛੋਟੇ ਛੋਟੇ ਪਾਵਾਂਗੇ ਬਿਲਕੁਲ ਹੀ। ਇਸ ਤਰ੍ਹਾਂ ਹੀ ਆਪਾਂ ਦੂਸਰੀ ਬਾਂਹ ਵੀ ਇਸ ਤਰ੍ਹਾਂ ਹੀ ਲਾ ਲਾਂਗੇ, ਜਿਸ ਤਰ੍ਹਾਂ ਇਹ ਆਪਾਂ ਆਹ ਵਾਲੀ ਬਾਜੂ ਲਾਈ ਹੈਗੀ। ਤੇ ਹੁਣ ਨਾ ਇਹਦੇ ਅੱਗੇ ਆਪਾਂ ਰੱਖ ਕੇ ਥੋੜ੍ਹਾ ਜਿਹਾ ਕੱਟ ਲਾ ਲਾਂਗੇ ਜਿੱਥੋਂ ਤੱਕ ਆਪਾਂ ਫੋਲਡ ਕਰਨੀ। ਆਪਾਂ ਜ਼ਿਆਦਾ ਲੈਸ ਨਹੀਂ, ਇਹ ਤਾਂ ਅੱਠ ਇੰਚ ਯਾਨੀ ਕਿ ਚੌੜਾ ਗਾ, ਸੋਲਾਂ ਇੰਚ ਲੰਬਾਈ ਇਹਦੀ, ਇੰਨੀ ਆਪਾਂ ਲੈਸ ਨਹੀਂ ਉਹ ਕਰਦੇ। ਕੱਟ ਲਾ ਕੇ ਜਿੱਥੇ ਆਪਾਂ ਯਾਨੀ ਕਿ ਫੋਲਡ ਕਰਨਾ ਉੱਥੋਂ ਕੱਟ ਲਾ ਕੇ ਤੇ ਆਪਾਂ ਉਹਦੇ ਉੱਪਰ ਧਰ ਕੇ ਸੀਨ ਆ ਲੈਸ, ਜਿਹੜੀ ਸਕਿਨ ਕਲਰ ਦੀ ਲੈਸ ਸੀ ਆਪਣੇ ਕੋਲੇ, ਇਹ ਅਟੈਚ ਕਰਤੀ ਨਾਲ। ਇਹ ਆਪਣੇ ਕੋਲ ਕੱਪੜਾ ਤੁਹਾਨੂੰ ਦੱਸਿਆ ਹੈਗਾ ਵੀ ਆਪਣੇ ਸੂਟ ਦੇ ਵਿੱਚੋਂ ਬਚਿਆ ਸੀ, ਥੋੜ੍ਹਾ ਹੀ ਸੀ ਕੱਪੜਾ ਇਹ, ਤੇ ਉਸ ਹਿਸਾਬ ਦੇ ਨਾਲ ਆਪਾਂ ਥੋੜ੍ਹੇ ਕੱਪੜੇ ਦੇ ਵਿੱਚ ਹੀ ਵਧੀਆ ਫਰਾਕ ਬਣਾਤੀ ਪੰਜ ਛੇ ਸਾਲ ਦੇ ਬੱਚੇ ਦੀ। ਇਸ ਤਰ੍ਹਾਂ ਜਿਹੜਾ ਹੁਣ ਇਹ ਨੀਚੇ ਵਾਲਾ ਪਾਰਟ ਲੈ ਲਿਆ, ਇਹਨੂੰ ਆਪਾਂ ਨਾ ਨੀਚੇ ਹੀ ਹੇਠਾਂ ਤੋਂ ਬਿਲਕੁਲ ਜਮਾ ਨੀਚੇ ਤੋਂ ਫੋਲਡ ਕਰਦੇ ਹਾਂ ਪਹਿਲਾਂ। ਦੋਨੇ ਦੋਨੇ ਅਗਲਾ ਤੇ ਪਿਛਲਾ ਯਾਨੀ ਕਿ ਪਾਰਟ ਆਪਾਂ ਜਿਹੜਾ ਨੀਚੇ ਵਾਲੇ ਆ ਦੋਨਾਂ ਨੂੰ ਇਸ ਤਰ੍ਹਾਂ ਹੀ ਫੋਲਡ ਕਰ ਲਾਂਗੇ। ਇਸ ਤਰ੍ਹਾਂ ਫੋਲਡ ਕਰਕੇ ਫਿਰ ਇਹਨੂੰ ਨਾ ਆਪਾਂ ਜਿਹੜਾ ਫਰੰਟ ਵਾਲਾ ਪੀਸ ਆਪਣਾ ਉੱਪਰਲਾ ਪਾਰਟ ਲਿਆ ਵੈਗਾ ਫਰੋਕ ਦਾ, ਫਰੰਟ ਵਾਲਾ ਪੀਸ ਰੱਖ ਲਾਂਗੇ ਅੱਗੇ ਰੱਖ ਕੇ, ਤੇ ਇਹਦਾ ਥੋੜ੍ਹੇ ਜਿਹੇ ਤਿੰਨ ਚਾਰ ਇੰਚ ਤਾਂ ਆਪਾਂ ਦੇਣ ਸਿੱਧੀ ਸੀਣੀ ਲਾਵਾਂਗੇ। ਆਪਣੇ ਕੋਲ ਕੱਪੜਾ ਜ਼ਿਆਦਾ ਨਹੀਂ ਹੈਗਾ, ਜੇ ਤੁਹਾਡੇ ਕੋਲ ਜ਼ਿਆਦਾ ਤਾਂ ਆਪਾਂ ਤੁਸੀਂ ਸ਼ੁਰੂ ਤੋਂ ਵੀ ਵਲ ਪਾ ਸਕਦੇ ਹੋ। ਮੈਂ ਚਾਰ ਇੰਚ ਤੋਂ ਬਾਅਦ ਸ਼ੁਰੂ ਕੀਤੀ, ਛੋਟੇ ਛੋਟੇ ਵਲ ਪਾਈ ਹੈ।
ਇਸ ਤਰ੍ਹਾਂ ਨਿੱਕੇ ਨਿੱਕੇ ਵਲ ਪਾ ਲਾਂਗੇ। ਫਿਰ ਆਪਾਂ ਇਹ ਵਲ ਪਾ ਕੇ ਇਸ ਤਰ੍ਹਾਂ ਹੀ ਆਪਾਂ ਬੈਕ ਸਾਈਡ ਤੇ ਵੀ ਪਾ ਲਾਂਗੇ, ਜੋੜ ਲਾਂਗੇ ਇਹਨੂੰ ਪੀਸ ਨੂੰ ਤੇ ਫਿਰ ਆਪਾਂ ਸਾਈਡਾਂ ਵਾਲੀਆਂ ਸੀਨਾਂ ਲਾ ਲਾਂਗੇ। ਤੇ ਫਿਰ ਸਾਈਡਾਂ ਵਾਲੀਆਂ ਸੀਨਾਂ ਲਾ ਕੇ ਫਿਰ ਤੁਹਾਨੂੰ ਦਿਖਾਉਣੀ ਹੈ ਜੀ ਅੱਗੇ। ਇਸ ਤਰ੍ਹਾਂ ਸਾਰੇ ਆਪਾਂ ਪਾ ਲੈਣੇ ਇਹ। ਇਸ ਤਰ੍ਹਾਂ ਬੈਕ ਸਾਈਡ ਤੇ ਆਪਾਂ ਸਾਈਡ ਵਾਲੀ ਸੀਨ ਵੀ ਲਾ ਲੈਣੀ ਹੈ, ਬਾਹਾਂ ਵਾਲੀ ਤੇ ਸਾਰੀ ਇੱਕ ਸੀਨ ਹੀ ਲਾਵਾਂਗੇ ਬਾਹਾਂ ਤੋਂ ਲੈ ਕੇ ਨੀਚੇ ਤੱਕ। ਆ ਦੇਖੋ ਜੀ, ਆਪਾਂ ਸੀ ਲਿਆ ਤੇ ਗਲੇ ਦੇ ਉੱਤੇ ਵੀ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਤੇ ਮਸ਼ੀਨ ਦੇ ਨਾਲ ਹੀ ਸੀਨ ਲਾਤੀ ਸੀ। ਬੈਕ ਸਾਈਡ ਆਪਾਂ ਇੱਕ ਬਟਨ ਲਾ ਦਾਂਗੇ, ਬਟਨ ਹਜੇ ਆਪਾਂ ਲਾਇਆ ਨਹੀਂ, ਲਾ ਦਾਂਗੇ। ਤੇ ਆਹ ਆਪਾਂ ਬਾਹਾਂ ਤੇ ਵੀ ਆ ਦੇਖੋ ਜੀ ਲੈਸ ਲਾਤੀ ਤੇ ਆ ਦੇਖੋ ਜੀ ਕਿੰਨੀ ਸੋਹਣੀ ਫਰੋਕ ਬਣ ਗਈ। ਤੇ ਤੁਸੀਂ ਵੀ ਇਸ ਤਰ੍ਹਾਂ ਦੀ ਫਰਾਕ ਘਰੇ ਬਣਾ ਸਕਦੇ ਹੋਗੇ ਬਚੇ ਹੋਏ ਕੱਪੜੇ ਦੇ ਵਿੱਚੋਂ ਤੇ ਲੈਸ ਦੇ ਟੁਕੜੇ ਜਿਹੜੇ ਆਪਣੇ ਘਰੇ ਪਏ ਹੁੰਦੇ ਆ ਸੂਟਾਂ ਦੇ ਲੈ ਸੂਟ ਦੇ ਨਾਲ ਲੈਸ ਚ ਬਚੇ। ਤੇ ਧੰਨਵਾਦ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਏ।